بالکل ਮਹਾਂਪੁਰਸ਼ਾਂ ਸੰਤਾਂ ਦੀ ਕਹਾਵਤ ਆ ਵੀ ਜਿਨ੍ਹਾਂ ਬੰਦਿਆਂ ਦੀ ਜ਼ਮੀਰ ਮਰ ਜਾਂਦੀ ਨਾ, ਜੀ, اوہ ਚਲਦੀਆਂ ਫਿਰਦੀਆਂ ਵੈਸੇ ਈ ਲਾਸ਼ਾਂ ਹੁੰਦੀਆਂ।
ਲਾਸ਼ਾਂ ਹੁੰਦੀਆਂ।
ਮੇਰੀ ਜ਼ਮੀਰ ਮੇਰੀ ਮਾਂ ਨੇ ਜਿੰਦਾ ਰੱਖੀ ਸੀ। ਉਹਨੇ ਮੇਰੀ ਜ਼ਮੀਰ ਕਿਹਾ ਸੀ ਮਰਨ ਨਹੀਂ ਦੇਣੀ। ਸੋ ਮੈਨੂੰ اج ਲੱਗਦਾ ਵੀ ਜਿਨ੍ਹਾਂ ਲੋਕਾਂ ਦੀ ਜ਼ਮੀਰ ਜਿੰਦਾ ਆ, ਅੱਜ ਕਹਿੰਦੇ ਹੁੰਦੇ ਨਾ, ਸ਼ਤਰੰਜ ਵਿੱਚ ਵਜ਼ੀਰ ਤੇ ਜ਼ਿੰਦਗੀ 'ਚ ਵਜ਼ੀਰ, ਜ਼ਿੰਦਗੀ 'ਚ ਜ਼ਮੀਰ। ਜੇ ਮਰ ਜੇ ਨਾ ਤਾਂ ਖੇਲ ਦੋਨਾਂ ਦਾ ਈ ਖਤਮ ਹੋ ਜਾਂਦਾ।
ਖਤਮ ਹੋ।
ਉਹ ਸ਼ਤਰੰਜ ਦਾ ਵੀ ਖਤਮ ਹੋ ਜਾਂਦਾ ਤੇ ਜ਼ਮੀਰ ਮਰ ਜਾਂਦੀ ਜ਼ਿੰਦਗੀ 'ਚ। ਔਰ ਮੈਨੂੰ ਲੱਗਦਾ ਜਿਨ੍ਹਾਂ ਲੋਕਾਂ ਦੀ ਜ਼ਮੀਰ ਜਿੰਦਾ ਆ, ਉਹ ਅੱਜ ਦੇ ਸਿਸਟਮ 'ਚ ਨਾ ਟਿਕ ਨਹੀਂ ਸਕਦੇ ਬਹੁਤਾ ਚਿਰ। ਉਹ, ਹਾਂ, ਉਹ اک ਐਗਜ਼ਾਮਪਲ ਸੈੱਟ ਕਰ ਜਾਣਗੇ ਥੋੜ੍ਹੇ ਚਿਰ ਬਾਅਦ, ਪਰ ਉਹਨਾਂ ਨੂੰ ਕੋਈ ਬਾਹਰ ਕੱਢ ਦਿੱਤਾ ਜਾਊਗਾ ਜਾਂ ਉਹ ਆਪ ਬਾਹਰ ਹੋ ਜਾਣਗੇ, ਕਿਉਂਕਿ ਸਿਸਟਮ ਜ਼ਮੀਰ ਮਾਰ ਕੇ ਕੰਮ ਬੰਦੇ ਨਹੀਂ ਕਰ ਸਕਦੇ। ਇਹ ਤਾਂ ਸਰਕਾਰਾਂ ਜ਼ਮੀਰ, ਜੇ ਤੁਸੀਂ ਉਹਨੂੰ food ਤੇ ਈ ਲਾਇਆ, food ਸੈਂਪਲਿੰਗ ਤੇ ਲਾਇਆ, ਤੁਹਾਡੇ ਕੀ ਇੰਟਰਸਟ ਆ? ਤੁਸੀਂ ਹਰ ਜਗ੍ਹਾ ਤੇ ਫੋਨ ਕਰ ਕਰਕੇ ਰੋਕਦੇ ਹੋ ਵੀ ਸੈਂਪਲ ਨਹੀਂ ਭਰਨਾ। ਇਹ ਤਾਂ ਉਹਨੇ ਤੈਅ ਕਰਨਾ ਨਾ DHO ਨੇ ਵੀ ਮੈਂ ਆਹ ਸ਼ੱਕੀ ਚੀਜ਼ ਆ, ਇਹਦਾ ਸੈਂਪਲ ਭਰਨਾ ਕਿ ਨਹੀਂ ਭਰਨਾ। ਮਤਲਬ ਅਸੀਂ ਤਾਂ ਦੇਖ ਰਹੇ ਸੀ ਸਿਸਟਮ ਵਿੱਚ ਵੀ ਇਹ ਕਿੱਦਾਂ ਦੀਆਂ ਸਰਕਾਰਾਂ ਆ, ਕਿੱਦਾਂ ਦਾ ਸਿਸਟਮ ਹੈ। ਇਹਨਾਂ ਨੂੰ ਇੰਨਾ ਨਹੀਂ ਫਿਕਰ ਵੀ ਇਹਨਾਂ ਦੇ ਪੋਤਿਆਂ ਪੜਪੋਤਿਆਂ ਨੇ ਆਉਣ ਵਾਲੇ ਸਮੇਂ 'ਚ ਕੀ ਖਾਣਾ, ਗੰਦ ਖਾਣਾ, ਇੱਥੇ ਜ਼ਹਿਰ ਖਾਣਾ। ਜਿੰਨੀਆਂ ਬਿਮਾਰੀਆਂ ਵੱਧ ਗਈਆਂ, ਜਿੱਧਰ ਜਿੱਧਰ ਜਾ ਰਿਹਾ ਸਾਡਾ ਸਮਾਜ, ਜਿੱਧਰ ਪੰਜਾਬ ਜਾ ਰਿਹਾ, ਦੇਸ਼ ਜਾ ਰਿਹਾ, ਕੌਣ ਕੰਮ ਕਰੂਗਾ? ਇਹਨਾਂ ਨੂੰ ਜ਼ਰਾ ਫਿਕਰ ਨਹੀਂ ਸਰਕਾਰਾਂ ਨੂੰ, ਹੁਕਮਰਾਨਾਂ ਨੂੰ ਜ਼ਰਾ ਫਿਕਰ ਨਹੀਂ ਹੈਗਾ। ਸੋ ਮੈਂ ਤੁਹਾਨੂੰ ਸੱਚੀ ਦੱਸਾਂ, 3.5 ਸਾਲ, 4 ਸਾਲ ਕੰਮ ਕੀਤਾ ਇੱਥੇ food ਤੇ ਜਿਹੜਾ ਬਤੌਰ DHO। ਜੀ, ਮੈਂ ਸੱਚੀ ਤੁਹਾਨੂੰ ਕਹਿੰਦੇ ਹੁੰਦੇ ਨਾ, کچھ لوگ وقت کے سانچے میں ڈھل گئے، کچھ لوگ وقت کا سانچہ بدل گئے۔
ਵੱਖ-ਵੱਖ ਜ਼ਿਲ੍ਹਿਆਂ 'ਚ।
ਸੋ ਅਸੀਂ ਤਾਂ ਸਾਂਚੇ 'ਚ ਢਲਣ ਵਾਲੇ ਨਹੀਂ ਸੀਗੇ ਇਹਨਾਂ ਦੇ 'ਚ, ਇਹਨਾਂ ਦੇ ਸਿਸਟਮ 'ਚ ਜਾਂ ਤਾਂ ਮਿਕਸ ਅਪ ਹੋ ਜਾਂਦੇ ਨਾ, ਵਰਗੇ ਹੋ ਜਾਂਦੇ, ਜੋ ਇਹ ਚਾਹੁੰਦੇ ਆ ਉਦਾਂ ਦੇ ਅਸੀਂ ਹੋ ਜਾਂਦੇ, ਤਾਂ ਕੋਈ ਦਿੱਕਤ ਹੀ ਨਹੀਂ ਸੀ ਆਉਣੀ। ਕਰੀ ਜਾਂਦੇ, ਜਿੱਥੇ ਇਹ ਕਹਿੰਦੇ ਸੈਂਪਲ ਭਰੋ, ਉੱਥੇ ਭਰਦੇ, ਜਿੱਥੇ ਨਹੀਂ ਭਰਨਾ, ਨਹੀਂ ਭਰਦੇ। ਕਲੈਕਸ਼ਨਾਂ ਕਰਦੇ, ਮਹੀਨੇ ਲੈਂਦੇ, ਉੱਪਰ ਦਿੰਦੇ, ਥੱਲੇ ਦਿੰਦੇ, ਸਭ ਨੂੰ ਕਰਦੇ, ਖੁਸ਼ ਰੱਖਦੇ।